ਸਿੰਘ, ਪੁੱਤਰੀ ਗੁਰਦੇਵ ਸਿੰਘ, ਆਦਰਸ਼ ਸਕੂਲ ਜੰਡਿਆਲਾ, ਨਵਾਂ ਸ਼ਹਿਰ। ਪੁੱਤਰ ਗੁਰਦੇਵ ਸਿੰਘ, ਆਦਰਸ਼ ਸਕੂਲ ਜੰਡਿਆਲਾ, ਸ਼ਹੀਦ ਭਗਤ ਸਿੰਘ ਨਗਰ। ਇਹਨਾਂ ਤੋਂ ਬਾਅਦ 9 ਨੰਬਰ ਪੋਜੀਸ਼ਨ ਜਸਕਰਨਪ੍ਰੀਤ ਸਿੰਘ, ਪੁੱਤਰ ਕੁਲਦੀਪ ਸਿੰਘ, KB number 1 cantt, Amritsar. ਆਇਆ ਕੋਈ ਜੀ? ਬੁਲਾਇਓ। ਜਸਕਰਨਪ੍ਰੀਤ ਸਿੰਘ ਦੇ ਨਾਲ। ਬਹੁਤ ਸੇਵਾਵਾਂ ਨਿਭਾਈਆਂ ਇਹਨਾਂ ਨੇ, ਮਾਤਾ ਜੀ ਨੇ। ਬਹੁਤ ਬਹੁਤ ਧੰਨਵਾਦ। ਸਰਗੁਣਦੀਪ ਕੌਰ, ਪੁੱਤਰੀ ਸਰਦਾਰ ਛਿੰਦਰਪਾਲ ਸਿੰਘ, ਅਕਾਲ ਅਕੈਡਮੀ ਭਾਰਦਾਨਾ, ਫਿਰੋਜ਼ਪੁਰ। ਨਾਮ ਮੂੰਹ ਨਹੀਂ ਚੜ੍ਹਦਾ, ਮਾਫੀ ਹੈ। ਤੇ ਇੱਥੇ ਸਾਡੇ ਕੋਲ ਇੱਦਾਂ ਹੀ ਲਿਖਿਆ ਸੀ, ਪ੍ਰਧਾਨਾ ਪੜ੍ਹਾਨਾ। ਹਰਮੀਤ ਕੌਰ, ਪੁੱਤਰੀ ਸੇਵਾ ਸਿੰਘ, ਜਾਡਲਾ ਉਸਮਾਨਪੁਰ, ਜ਼ਿਲ੍ਹਾ ਨਵਾਂ ਸ਼ਹਿਰ। ਆਜੋ, ਆਜੋ ਜੀ, ਆਜੋ ਬਜ਼ੁਰਗੋ, ਨਾਲ ਆਓ। ਇਹਨਾਂ ਤੋਂ ਬਾਅਦ ਫਿਰ ਪਲਕਪ੍ਰੀਤ ਕੌਰ, ਪੁੱਤਰੀ ਛਿੰਦਰਪਾਲ ਸਿੰਘ, ਅਕਾਲ ਅਕੈਡਮੀ ਫਿਰੋਜ਼ਪੁਰ। ਲੱਗ ਜਾਣਾ ਹੈ। ਮਾਲਪੁਰ ਵਾਲੇ ਤਿਆਰ ਰਹੋ ਜੀ, 5 ਨੰਬਰ ਪੋਜੀਸ਼ਨ ਲਈ ਪਲਕਪ੍ਰੀਤ ਕੌਰ ਸਨਮਾਨ ਕੀਤਾ ਜਾ ਰਿਹਾ ਜੀ। ਗੁਰਲੀਨ ਕੌਰ, ਪੁੱਤਰੀ ਅਮਰੀਕ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ, ਮਾਲਪੁਰ। ਇੱਕ ਮੋਬਾਈਲ ਫੇਰ ਇਨਾਮਾਂ 'ਚ ਆ ਗਿਆ ਜੀ, ਹੁਣ ਦੇ ਦਈਏ ਵੀ। ਆ ਦੇਖ ਲਿਓ ਜੀ, ਫੋਨ ਹੈ ਕਿਸੇ ਦਾ ਸਾਡੇ ਕੋਲ ਪਹੁੰਚਿਆ, ਜਿਸ ਦਾ ਹੋਵੇ ਵੀਰ ਦਾ ਲੈ ਲਓ। ਤਿੰਦਰ ਕੌਰ, ਪੁੱਤਰੀ ਗੁਰਦੀਪ ਸਿੰਘ, ਅਕਾਲ ਅਕੈਡਮੀ ਮਾਈਓ ਪੱਟੀ, ਚੌਥੇ ਨੰਬਰ ਦਾ ਨਾਮ। ਬੋਲੇ ਸੋ ਨਿਹਾਲ। ਸੰਤ ਬਾਬਾ ਨਿਧਾਨ ਸਿੰਘ ਜੀ ਜਨਮ ਸਥਾਨ। ਇਹ ਬੱਚੀ ਨੂੰ ਬਾਣੀਆਂ ਵੀ ਕੰਠ ਨੇ, ਬਾਬਾ ਆਕਾਸ਼ਦੀਪ ਸਿੰਘ ਜੀ ਨਾਲ ਨੇ। ਤੇ ਟੀਚਰ ਸਾਹਿਬਾਨ ਨੂੰ ਵੀ ਮਾਈਓ ਪੱਟੀ ਵਾਲਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਬੱਚਿਆਂ ਦੇ ਨਾਲ ਆਇਆ ਕਰੋ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਿਸ਼ਾਲਪ੍ਰੀਤ ਸਿੰਘ, ਪੁੱਤਰ ਬਚਿੱਤਰ ਸਿੰਘ, ਕਲਗੀਧਰ ਪਬਲਿਕ ਸਕੂਲ, ਪੌਵਿੰਡ। ਪੌਵਿੰਡ। ਆਉਂਦਾ ਜੀ, ਆਉਂਦਾ, ਆਉਂਦਾ। ਇਹ ਤਾਂ ਜਿੱਦਾਂ ਪਹਿਲਾਂ ਹੀ ਪਤਾ ਸੀਗਾ। ਇਹ ਉਹੀ ਸਿੰਘ ਹੈ ਜੋ 40 ਬਾਣੀਆਂ ਕੰਠ ਨੇ? ਇਸ ਸਿੰਘ ਨੂੰ 40 ਬਾਣੀਆਂ ਕੰਠ ਨੇ ਜੀ। ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਹੈ। ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ ਮਾਤਾ ਜੀ, ਆ ਜਾਓ। ਆ ਜਾ ਧੀਏ, ਆ ਜਾ। ਭਰਾ ਹੈ ਤੇਰਾ? ਹਾਂ, ਬਹੁਤ ਖੁਸ਼ੀ ਹੋਈ। ਸਿਮਰਨਦੀਪ ਕੌਰ, ਪੁੱਤਰੀ ਅਮਰਦੀਪ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਕੂਲ, ਮਾਲਪੁਰ।
ਨਹੀਂ ਭੈਣ ਜੀ, ਕੋਈ ਨਹੀਂ, ਭਾਵੁਕ ਨਹੀਂ ਹੋਣਾ। ਬਹੁਤ ਮਹਾਰਾਜ ਨੇ ਬੇਅੰਤ ਬਖਸ਼ਿਸ਼ਾਂ ਕਰ ਰਿਹਾ ਮਹਾਰਾਜ ਤੁਹਾਨੂੰ। ਸੰਗਤ ਸਕੂਲ ਦੇ ਸਟਾਫ ਨੂੰ ਵਧਾਈ ਦਿੰਦਾ, ਉੱਥੇ ਹੀ ਪ੍ਰਿੰਸੀਪਲ ਸਾਹਿਬ ਨੂੰ ਵੀ ਵਧਾਈ ਦਿੰਦਾ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਵਧਾਈ ਦਿੰਦਾ ਜੀ। ਲਓ ਜੀ, 1 ਲੱਖ ਦਾ ਇਨਾਮ, ਵੱਡਾ ਇਨਾਮ, ਸਾਰੇ ਤਿਆਰ ਹੋ ਜਾਓ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਇਹ ਪ੍ਰਭਜੋਤ ਕੌਰ ਪੁੱਤਰੀ ਸਰਦਾਰ ਮਨਮੋਹਨ ਸਿੰਘ, ਅਕਾਲ ਅਕੈਡਮੀ ਮਾਈਓ ਪੱਟੀ। ਲਿਆਓ, ਆ ਜਾਓ ਧੀਏ, ਆ ਜਾਓ। ਨਹੀਂ, ਪੋਜੀਸ਼ਨ ਉਹ ਕਹਿੰਦੇ ਪਹਿਲਾਂ ਛੋਟਿਆਂ ਨੂੰ ਦੇਣਾ, ਪੋਜੀਸ਼ਨ ਵਾਲੇ ਬਾਅਦ 'ਚ। ਆ ਜਾਓ ਤੁਸੀਂ, ਆਓ। ਮਾਈਓ ਪੱਟੀ ਤੋਂ ਜੀ। ਇਹ ਤਾਂ ਪਿੰਡ ਬੱਚੇ ਦਾ ਕਿਹੜਾ ਜੀ? ਖੇੜਾ, ਠੱਕਰਵਾਲ ਖੇੜਾ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ। ਨਿਮਰਤ ਕੌਰ, ਅਕਾਲ ਅਕੈਡਮੀ। ਇਹਨਾਂ ਤੋਂ ਬਾਅਦ ਵੀ ਸੁਣ ਲਓ ਜੀ, ਹਰਸਹਿਜ ਕੌਰ ਪੁੱਤਰੀ ਪ੍ਰਗਟ ਸਿੰਘ, ਅਕਾਲ ਅਕੈਡਮੀ। ਜਸਵੀਰ ਸਿੰਘ ਪੁੱਤਰ ਜਸਪਾਲ ਸਿੰਘ। ਦੇਖ, ਉਧਰ ਨਹੀਂ, ਇੱਧਰ, ਇੱਧਰ। ਨਿਮਰਤ ਕੌਰ, ਹਰਸਹਿਜ ਕੌਰ। ਆ ਜਾਓ, ਆ ਜਾਓ ਜੀ। ਬੋਲੇ ਸੋ ਨਿਹਾਲ। ਨਿਮਰਤ 10ਵਾਂ ਨੰਬਰ, ਹਰਸਹਿਜ ਕੌਰ ਨੌਵਾਂ। ਨਿਮਰਤ। ਆ ਜਾਓ ਜੀ, ਆ ਜਾਓ। ਮੈਡਮ ਮਨਦੀਪ ਕੌਰ ਜੀ ਨਾਲ ਆਓ ਜੀ। ਬਹੁਤ ਬਹੁਤ ਧੰਨਵਾਦ। ਆਪਣੇ ਸਕੂਲ ਦਾ ਨਾਮ ਆਵੇ ਲਾਪਿਆ। ਸਤਿ ਸ੍ਰੀ ਅਕਾਲ। ਇਹ ਲਾਪਿਆ ਜੀ ਹੁਣ ਜੈਕਾਰੇ ਲਾਉਣ। ਹਾਂਜੀ, ਲਓ ਜੀ। ਹਾਂਜੀ, ਪਾ ਦਿਓ। ਤੂੰ ਆ ਜਾ। 25,000 ਰੁਪਏ ਦਾ ਇਨਾਮ ਹਰਸ਼ ਕੁਮਾਰ, 19 ਦੀ ਮਾਤਾ ਜੀ ਆਉਣ। 50,000 ਦਾ ਇਨਾਮ ਜਸਪਾਲ ਸਿੰਘ, ਟੋਕਨ ਨੰਬਰ 1, ਤੇਗਨੂਰ ਕੌਰ ਪੁੱਤਰੀ ਜਸਪਾਲ ਸਿੰਘ ਆ ਰਹੀ ਹੈ, ਪਿੰਡ ਜਾਨਪੁਰ, ਲੁਧਿਆਣਾ। ਬੋਲੇ ਸੋ ਨਿਹਾਲ।
ਇਸ ਮੁਕਾਬਲੇ ਦਾ 1 ਲੱਖ ਰੁਪਏ ਦਾ ਇਨਾਮ। ਜੁਝਾਰ ਸਿੰਘ ਪੁੱਤਰ ਜਸਮੀਤ ਸਿੰਘ, ਟੋਕਨ ਨੰਬਰ 43, 1 ਲੱਖ ਦਾ ਇਨਾਮ। ਜੁਝਾਰ ਸਿੰਘ ਪੁੱਤਰ ਜਸਮੀਤ ਸਿੰਘ। ਆ ਲਓ ਜੀ ਲਓ, ਆਓ ਜੀ ਆਓ ਜੀ, ਆਇਆਂ ਨੂੰ ਜੀ, ਵਾਹ ਜੀ ਵਾਹ। ਬੱਚੇ ਰਹਿ ਗਏ ਇਸ ਮੁਕਾਬਲੇ ਦੇ, ਇੱਕ 8ਵੀਂ ਪੋਜੀਸ਼ਨ, ਇੱਕ 6ਵੀਂ ਪੋਜੀਸ਼ਨ। 8ਵੀਂ ਜਸਵੀਰ ਸਿੰਘ, ਜਸਪਾਲ ਸਿੰਘ, ਜਸਕੀਰਤ ਕੌਰ, ਬਲਵੀਰ ਸਿੰਘ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ। ਦੋ ਪੋਜੀਸ਼ਨ। ਸਿੰਘ ਜੀ, ਫੋਟੋ ਉੱਠ ਕੇ ਆਉਣੀ ਆ। ਹਾਂਜੀ, ਉੱਠੋ ਮਾੜਾ ਜਿਹਾ, ਕਮਲਜੀਤ ਭਾਜੀ ਜਾਣ ਦਿਓ। ਦੱਸ ਹੈਂ? ਭੇਜੋ। ਇੱਥੇ ਆਪਣੇ ਛੋਟੇ ਵੀ ਆ, ਤੁਸੀਂ ਵੀ ਆਪਣਾ ਖਜ਼ਾਨਾ ਭੰਡਾਰਾ ਭਰਾਵੋ, ਲਓ। ਆ ਜਾਓ। 5 ਲੱਖ ਰੁਪਈਆ ਦੇਣਾ ਹਲੇ, ਐਲਈਡੀਆਂ ਪਈਆਂ। ਇਹ ਕਿਤੇ ਸੌਖਾ। ਨੰਦ ਲੈ ਜਾ ਵੀ ਟੋਕਨ, ਆ ਜਾ, ਆ ਜਾ, ਆ ਜਾ। ਬਈ ਜਿਨ੍ਹਾਂ ਨੇ ਚਾਰੇ ਪ੍ਰਤੀਯੋਗਿਤਾਵਾਂ 'ਚ ਭਾਗ ਲਿਆ, ਆਪਣੇ ਚਾਰੇ ਲਿਫਾਫੇ ਲਿਓ। ਇੱਧਰ ਆ ਜਾਓ ਤੁਸੀਂ। ਆ ਜਾਓ, ਆ ਜਾਓ, ਆ ਜਾਓ। ਇਹ ਪਤਾ ਲੱਗ। ਬੋਲੇ ਸੋ ਨਿਹਾਲ। ਹੁਣ ਜੇ ਕਿ 5 ਲੱਖ ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਜੀ। ਮੈਨੂੰ ਕਈਆਂ ਨੇ, ਮੈਨੂੰ ਰਿਜ਼ਲਟ ਤਾਂ ਦਿਓ। ਆਹੋ ਜੀ, ਮੈਂ ਤਾਂ ਹੀ ਕੁਝ ਬੋਲੂੰ। ਦੇਖਦੇ ਆ ਹੁਸ਼ਿਆਰਪੁਰ ਜ਼ਿਲ੍ਹਾ। ਨਹੀਂ, ਨਹੀਂ, ਬੋਲ ਦਈਏ ਜੀ। ਅੱਜ ਮੁਕਾਬਲੇ ਹੋਏ ਨੇ ਤੇ ਇਹਦੇ ਵਿੱਚ ਵੱਡਾ ਇਨਾਮ 5 ਲੱਖ ਰੁਪਏ ਦਾ ਦਿੱਤਾ ਜਾ ਰਿਹਾ, ਸਰਬੋਤਮ ਅਵਾਰਡ। ਸਾਰੇ ਹੀ ਪ੍ਰਤੀਯੋਗਤਾ ਦੇ ਵਿੱਚੋਂ ਉਹ ਬੱਚੇ ਚੁਣੇ ਗਏ ਜਿਨ੍ਹਾਂ ਦੇ ਵਿੱਚ ਉਹਨੀ ਚਾਰੇ ਪ੍ਰਤੀਯੋਗਤਾਵਾਂ 'ਚ ਭਾਗ ਲਿਆ। 24 ਬੱਚੇ ਸੀ ਭਾਈ ਸਾਹਿਬ ਜੀ, ਲਗਭਗ ਕਿੰਨੇ ਕੁ ਸੀਗੇ? 24 ਬੱਚਿਆਂ ਦਾ ਕੱਲ੍ਹ ਸ਼ਾਮੀ 6 ਵਜੇ ਟੈਸਟ ਲਿਆ ਗਿਆ। ਉਸ ਟੈਸਟ ਦੇ ਵਿੱਚੋਂ ਛੋਟੇ ਬੜੇ ਬੱਚਿਆਂ ਵਿੱਚੋਂ ਇੱਕ ਬੱਚਾ ਚੁਣਿਆ ਗਿਆ। ਉਹ ਬੱਚਾ ਆਪ ਜੀ ਦੇ ਸਨਮੁਖ ਆਏਗਾ ਤੇ ਪੂਰਾ ਨਿਪੁੰਨਤਾ, ਜਿੱਥੇ ਬਾਕੀ ਜੱਜ ਸਾਹਿਬ ਬਣੇ, ਇਸੇ ਤਰ੍ਹਾਂ ਇਹ ਵੀ ਟੀਮ ਬਣੀ। ਸੁਖਦੇਵ ਸਿੰਘ ਜੀ, ਲਖਵੀਰ ਸਿੰਘ ਰਾਣਾ ਜੀ, ਜਗਦੀਪ ਸਿੰਘ ਹੋਣੀ, ਡਾਕਟਰ ਜਗਤਾਰ ਹੋਣੀ ਤੇ ਨਾਲ ਦੀ ਨਾਲ ਬਾਬਾ ਜੋਧ ਸਿੰਘ। ਫਿਰ ਮੁੜ ਕੇ ਇਹਨਾਂ ਕੋਲ ਸਾਰਾ ਕੁਝ ਪੁੱਛਿਆ ਗਿਆ। ਪੁੱਛਣ ਤੋਂ ਬਾਅਦ ਇਹ ਰਿਜ਼ਲਟ ਬਣਿਆ। ਅੱਜ ਦਾ ਸਰਬੋਤਮ ਬੱਚਾ ਅਵਾਰਡ, ਜਿਸ ਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਜਾਂਦਾ ਜੀ, ਪਲਕਪ੍ਰੀਤ ਕੌਰ, ਪੁੱਤਰੀ ਛਿੰਦਰਪਾਲ, ਅਕਾਲ ਅਕੈਡਮੀ, ਜ਼ਿਲ੍ਹਾ ਫਿਰੋਜ਼ਪੁਰ। ਬੋਲੇ ਸੋ ਨਿਹਾਲ।
ਪਲਕਪ੍ਰੀਤ ਕੌਰ, ਪੁੱਤਰੀ ਸ਼ਿੰਦਰਪਾਲ ਸਿੰਘ, ਜ਼ਿਲ੍ਹਾ ਫਿਰੋਜ਼ਪੁਰ, 5 ਲੱਖ ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ। 100 ਲੱਖ ਰੁਪਏ ਦਾ ਵੱਡਾ ਇਨਾਮ, ਜ਼ਿਲ੍ਹਾ ਫਿਰੋਜ਼ਪੁਰ। ਮੈਡਮ ਜੀ ਆ ਰਹੇ ਨੇ ਤੇ ਬੇਨਤੀ ਹੈ ਕਿ 5 ਲੱਖ ਰੁਪਏ ਦਾ ਵੱਡਾ ਇਨਾਮ ਇਸ ਬੱਚੀ, ਇਸ ਧੀ ਨੂੰ ਦਿੱਤਾ ਜਾ ਰਿਹਾ ਹੈ।